ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਵੀਡੀਓ। ਇਹ ਵੀਡੀਓ ਹੈਗੀ ਜਿਵੇਂ ਆਪਣੇ ਸੂਟਾਂ ਵਿੱਚੋਂ ਟੋਟੇ ਫੋਟੇ ਬਚ ਜਾਂਦੇ ਨੇ। ਹੁਣ ਆਪਾਂ ਸਰਦੀਆਂ ਵਾਸਤੇ ਮੋਟੇ ਸੂਟ ਸਿਉਂਦੇ ਆ, ਇਦਾਂ ਨਾ ਆਪਣੇ ਪੀਸ ਬਚ ਜਾਂਦੇ ਨੇ ਸੂਟਾਂ ਦੇ ਵਿੱਚੋਂ, ਠੀਕ ਹੈ ਜੀ। ਇਹ ਪੀਸ ਆਪਣੇ ਹੁਣ ਕਿਸੇ ਕੰਮ ਨਹੀਂ ਆਉਂਦੇ ਹੈਗੇ। ਇਹ ਤੋਂ ਆਪਾਂ ਹੁਣ ਜੀ ਕੀ ਤਿਆਰ ਕਰਾਂਗੇ? ਇਹ ਤੋਂ ਕਰਾਂਗੇ ਆਪਾਂ ਜਰਾਬਾਂ, ਪੈਰਾਂ ਵਿੱਚ ਪਾਉਣ ਵਾਲੀਆਂ ਗਰਮ ਜਰਾਬਾਂ ਬਣਾਵਾਂਗੇ। ਕਿਵੇਂ ਬਣਾਵਾਂਗੇ? ਲੋ ਜੀ, ਆਪਾਂ ਨੇ ਦੋ ਪੀਸ ਲੈ ਲਏ ਨੇ, ਦੋ ਪੀਸ ਲੈਣੇ ਨੇ ਤੇ ਇਹਨਾਂ ਦੀ ਲੰਬਾਈ ਆਪਾਂ ਰੱਖਣੀ ਹੈ 10-10 ਇੰਚ। 10 ਇੰਚੀ ਲੰਬਾਈ ਰੱਖਣੀ ਹੈ, 10 ਇੰਚੀ ਰੱਖਣੀ ਹੈ ਇਹਦੀ ਚੌੜਾਈ। ਆ ਦੇਖੋ ਜੀ, 10 ਇੰਚੀ ਆਪਾਂ ਨੇ ਲੰਬਾਈ ਰੱਖ ਲਈ ਆ ਤੇ 10 ਇੰਚੀ ਹੀ ਚੌੜਾਈ ਰੱਖ ਲਈ ਹੈ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੀ ਕਰਨਾ ਜੀ, ਇਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ 5.5 ਇੰਚ ਤੇ ਇਹਨੂੰ ਟੱਕ ਲਾ ਲੈਣਾ। ਇੱਥੇ ਨੂੰ ਇਦਾਂ ਫੋਲਡ ਕਰ ਲਿਆ ਤੇ 5.5 ਇੰਚ ਤੇ ਇਹਨਾਂ ਟੱਕ ਲਾ ਲਵਾਂਗੇ, ਠੀਕ ਹੈ ਜੀ। ਇਹਨੂੰ ਹੁਣ ਆਪਾਂ 1 ਇੰਚ ਦਾ ਕਟਿੰਗ ਕਰ ਦਵਾਂਗੇ। ਇੰਨਾ ਆਪਾਂ ਇਹ ਪੀਸ, ਆਹ ਵਾਲੀ ਇੰਨਾ ਪੀਸ ਕਟਿੰਗ ਕਰਨਾ। 1 ਇੰਚ ਇੱਧਰ ਲਾ ਲੈਣੇ ਨਿਸ਼ਾਨ, ਇਹਨੂੰ ਆਪਾਂ ਕਟਿੰਗ ਕਰ ਲੈਨੇ ਆ। ਲੋ ਜੀ, ਆਪਾਂ ਨੇ ਇੰਨਾ ਕਟਿੰਗ ਕਰ ਲਿਆ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਤੇ ਆਪਾਂ ਲਗਾਉਣੀ ਹੈ ਸਿਲਾਈ। ਦੇਖੋ, ਇਦਾਂ ਬਣ ਗਿਆ ਇਹ, ਠੀਕ ਹੈ ਜੀ। ਹੁਣ ਇਹ ਤੇ ਆਪਾਂ ਲਗਾਉਣੀ ਹੈ ਸਿਲਾਈ। ਸਿਲਾਈ ਕਿੱਦਾਂ ਲਗਾਉਣੀ ਹੈ, ਉਹ ਵੀ ਤੁਹਾਨੂੰ ਦੱਸਦੇ ਆ। ਹੁਣ ਜਿਹੜਾ ਆ ਮਤਲਬ ਕਿ ਆਹ ਵਾਲੀ ਚੀਜ਼ ਹੈ, ਇਹਦੇ ਆਲੇ ਦਾਲੇ ਆਪਾਂ ਲਗਾਉਣਾ ਕੱਪੜਾ। ਕੱਪੜਾ ਲਗਾਉਣਾ ਆਪਾਂ 2-2 ਇੰਚ ਦੀ ਪੱਟੀ ਲਗਾਉਣੀ ਆ, ਠੀਕ ਹੈ ਜੀ। 2 ਇੰਚ ਦੀ ਪੱਟੀ ਆਪਾਂ ਕੱਟ ਕਰ ਲੈਣੀ ਹੈ। ਜੇ ਤੁਸੀਂ 1.5 ਦੀ ਕੱਟ ਕਰਨਾ ਚਾਹੁੰਦੇ ਹੋ ਤਾਂ 1.5 ਦੀ ਵੀ ਕੱਟ ਕਰ ਸਕਦੇ ਹੋ। ਇਦਾਂ ਕਰਕੇ ਇਹਦੇ ਆਲੇ ਦਾਲੇ ਪੱਟੀ ਲਗਾ ਲਵਾਂਗੇ, ਠੀਕ ਹੈ ਜੀ। ਆਪਾਂ ਨੇ ਪੱਟੀ ਇਹ ਤੇ ਲਗਾ ਦਿੱਤੀ ਸੀ ਗੁਲਾਈ ਦੇ ਵਿੱਚ ਇਦਾਂ ਕਰਕੇ। ਹੁਣ ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਤੇ ਹੁਣ ਆਪਾਂ ਕੀ ਕਰਨਾ ਜੀ, ਇੱਥੋਂ ਸਿਲਾਈ ਲਗਾਣੀ ਹੈ ਅੱਡੀ ਦੀ। ਇਹਨੂੰ ਗੁਲਾਈ ਦੇ ਵਿੱਚ ਇੱਥੋਂ ਐਨ ਲਿਆ ਕੇ ਗੁਲਾਈ ਦੇ ਵਿੱਚ ਇਦਾਂ ਸਿਲਾਈ ਲਿਆ ਕੇ ਇੱਥੇ ਛੱਡ ਦੇਣੀ ਆ। ਤੇ ਬਾਕੀ ਫੇਰ ਆਪਾਂ ਇੱਥੇ ਗੁੱਠੇ ਬਣਾਉਨੇ ਆ। ਦੇਖੋ, ਆਪਾਂ ਇਦਾਂ ਗੁਲਾਈ ਦੇ ਵਿੱਚ ਸਿਲਾਈ ਲਗਾ ਦਿੱਤੀ। ਜਿਹੜਾ ਵਾਧੂ ਐਕਸਟਰਾ ਕੱਪੜਾ ਹੁੰਦਾ, ਇਹਨੂੰ ਆਪਾਂ ਕੱਟ ਕਰ ਦਵਾਂਗੇ, ਠੀਕ ਹੈ ਜੀ। ਹੁਣ ਜਿਹੜੀ ਆਹ ਵਾਲੀ ਸਿਲਾਈ ਇੱਥੇ ਤੱਕ ਆ ਗਈ ਸੀ, ਇਹਨੂੰ ਇਦਾਂ ਕਰਕੇ ਆਪਾਂ ਇਦਾਂ ਬਣਾ ਲਾਂਗੇ, ਠੀਕ ਹੈ ਜੀ। ਹੁਣ ਇਹਦੇ ਉੱਤੇ ਗੁੱਠੇ ਦਾ ਨਿਸ਼ਾਨ ਕੱਢ ਲੈਣਾ। ਇੱਕ ਇੱਧਰ ਗੁੱਠਾ, ਇੱਧਰ ਗੁਲਾਈ ਦੇ ਵਿੱਚ ਗੁੱਠਾ ਛਾਪ ਲਵਾਂਗੇ, ਠੀਕ ਹੈ ਜੀ। ਐਵੇਂ ਗੁਲਾਈ ਪਾ ਲਵਾਂਗੇ ਤੇ ਇੱਧਰ ਆਪਾਂ ਉਂਗਲਾਂ ਦੀ ਗੁਲਾਈ ਪਾ ਲਵਾਂਗੇ, ਠੀਕ ਹੈ ਜੀ। ਆ ਦੇਖੋ, ਇਦਾਂ ਕਰਕੇ।
ਇਦਾਂ ਕਰਕੇ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੇ ਆ ਤੁਹਾਨੂੰ, ਫਿਰ ਆਪਣੀ ਸੌਕਸ ਪੂਰੀ ਰੈਡੀ ਹੋ ਜਾਊਗੀ ਜੀ। ਇੱਧਰ ਕੱਢ ਲਿਆ ਆਪਾਂ ਗੁੱਠੇ ਦਾ ਨਿਸ਼ਾਨ ਤੇ ਇੱਧਰ ਹੋ ਗਏ ਆਪਣੇ ਉਂਗਲੀਆਂ ਦੇ ਨਿਸ਼ਾਨ। ਹੁਣ ਜਿਹੜਾ ਆਹ ਵਾਲਾ ਇੱਥੇ ਆਪਾਂ ਟੱਕ ਲਗਾ ਦੇਵਾਂਗੇ ਤਾਂ ਜੋ ਆਪਾਂ ਨੂੰ ਸਿੱਧੀ ਕਰਨ ਲੱਗੇ ਦਿੱਕਤ ਨਾ ਆਵੇ। ਲੋ ਜੀ, ਹੁਣ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੇ ਆ। ਇਹ ਜੇ ਦੂਜੀ ਸੌਕਸ ਬਣਾਉਣੀ ਆ, ਉਹਦੇ ਗੁੱਠਾ ਪਰਲੇ ਪਾਸੇ ਨਿਕਲੂਗਾ, ਠੀਕ ਹੈ ਜੀ? ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਲੋ ਜੀ, ਦੇਖੋ ਆਪਣੀ ਸੌਕਸ ਬਣ ਕੇ ਰੈਡੀ ਹੋ ਗਈ ਆ, ਤੁਹਾਨੂੰ ਪਾ ਕੇ ਦਿਖਾਉਂਦੇ ਆ। ਦੇਖੋ ਜੀ, ਲੋ ਜੀ, ਦੇਖੋ ਜੀ, ਆਪਣੀ ਸੌਕਸ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ। ਇਦਾਂ ਹੀ ਆਪਾਂ ਦੂਜੇ ਪਾਸੇ ਤਿਆਰ ਕਰ ਲੈਨੇ ਆ, ਠੀਕ ਹੈ ਜੀ? ਤੇ ਆਪਣੀ ਬੂਟ ਟਾਈਪ ਸੌਕਸ ਬਣ ਕੇ ਰੈਡੀ ਹੋ ਗਈ ਆ ਤੇ ਬਹੁਤ ਵਧੀਆ ਬਣੀ ਆ ਇਹ ਤੇ ਬਹੁਤ ਨਿੱਘੀ ਆ ਤੇ ਜਿਵੇਂ ਮਰਜ਼ੀ ਆਪਾਂ ਚੱਪਲਾਂ ਪਾ ਕੇ ਇਹਨੂੰ ਪਾ ਸਕਦੇ ਆ ਆਪਾਂ ਇਹ ਸੌਕਸ ਨੂੰ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।